ਡੀਜ਼ਲ ਦੀਆਂ ਨਿੱਤ ਵੱਧਦੀਆਂ ਕੀਮਤਾਂ ਕਾਰਨ ਬੱਸ ਕਿਰਾਏ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਪ੍ਰਾਈਵੇਟ ਬੱਸ ਆਪਰੇਟਰਾਂ ਦੀ ਮੰਗ ਦੇ ਮੱਦੇਨਜ਼ਰ ਪੰਜਾਬ ਟਰਾਂਸਪੋਰਟ ਵਿਭਾਗ ਨੇ ਅੱਜ ਪ੍ਰਾਈਵੇਟ ਬੱਸਾਂ ਦੇ ਕਿਰਾਏ ਵਿੱਚ 8 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਹੈ। ਟਰਾਂਸਪੋਰਟ ਮੰਤਰੀ ਅਜੀਤ ਕੋਹਾੜ ਦੀ ਪ੍ਰਧਾਨਗੀ ਹੇਠ ਹੋਈ ਇਸ ਬੈਠਕ ਵਿੱਚ ਇਹ ਫੈਸਲਾ ਲਿਆ ਗਿਆ। ਅਜੀਤ ਕੋਹਾੜ ਮੁਤਾਬਿਕ ਮੰਤਰੀ ਮੰਡਲ ਵੱਲੋਂ ਲਏ ਗਏ ਫੈਸਲੇ ਅਨੁਸਾਰ ਪ੍ਰਾਈਵੇਟ ਬੱਸਾਂ ਦੇ ਮੌਜੂਦਾ 83 ਪੈਸੇ ਕਿਰਾਏ ਨੂੰ ਵਧਾ ਕੇ 91 ਪੈਸੇ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਓਵਰਲੋਡ ਟਰੱਕਾਂ ਦਾ ਚਲਾਨ ਸੰਬੰਧੀ ਫੈਸਲਾ ਲਿਆ। ਵਿਦਿਆਰਥੀਆਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਨਮੁਖ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਕਿ ਸਕੂਲਾਂ ਦੀਆਂ ਬੱਸਾਂ, ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਦੇ ਬਦਸਤੂਰ ਚਲਾਨ ਕੀਤੇ ਜਾਣਗੇ। ਦੂਜੇ ਪਾਸੇ ਪੰਜਾਬ ਵਿੱਚ ਸਰਕਾਰੀ ਬੱਸਾਂ ਦੇ ਠੇਕੇ ਤੇ ਕੰਮ ਕਰ ਰਹੇ ਡਰਾਈਵਰ ਤੇ ਕੰਡਕਟਰ ਪੱਕੇ ਹੋਣ ਦੀ ਮੰਗ ਦੇ ਚੱਲਦਿਆਂ 3 ਦਿਨਾਂ ਦੀ ਹੜਤਾਲ ਤੇ ਨੇ। ਸੋ ਹੁਣ ਤੁਹਾਡਾ ਬੱਸ ਦੇ ਵਿੱਚ ਜੋ ਸਫ਼ਰ ਕਰਨਾ ਹੈ, ਉਹ ਮਹਿੰਗਾ ਹੋ ਚੁੱਕਿਆ। 8 ਰੁਪਏ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ। 83 ਰੁਪਏ ਪਹਿਲਾਂ ਇਸ ਦਾ ਕਿਰਾਇਆ ਹੁੰਦਾ ਸੀ, ਜੋ ਕਿ ਹੁਣ ਵੱਧ ਕੇ 91 ਰੁਪਏ ਹੋ ਚੁੱਕਿਆ ਹੈ। ਤੇ ਦੂਜੇ ਪਾਸੇ ਸਰਕਾਰੀ ਬੱਸਾਂ ਦੇ ਠੇਕੇ ਤੇ ਕੰਮ ਕਰਨ ਵਾਲੇ ਡਰਾਈਵਰ ਤੇ ਕੰਡਕਟਰ ਪੱਕੇ ਹੋਣ ਦੀ ਮੰਗ ਦੇ ਚੱਲਦਿਆਂ 3 ਦਿਨਾਂ ਦੀ ਹੜਤਾਲ ਤੇ ਨੇ। ਸੋ ਦੋਹਰੀ ਮਾਰ ਹੈ ਕਿਤੇ ਨਾ ਕਿਤੇ, ਇੱਕ ਪਾਸੇ ਤਾਂ ਬੱਸਾਂ ਦਾ ਕਿਰਾਇਆ ਵੱਧ ਚੁੱਕਿਆ ਤੇ ਦੂਜੇ ਪਾਸੇ ਡਰਾਈਵਰ ਤੇ ਕੰਡਕਟਰ ਜੋ ਠੇਕੇ ਤੇ ਕੰਮ ਕਰ ਰਹੇ ਨੇ, ਉਹ ਹੜਤਾਲ ਤੇ ਨੇ।